ਦਿਨ 'ਚ ਤਾਂ ਉਹ ਚੰਗਾ ਭਲਾ ਬੰਦਾ ਹੁੰਦਾ ਸੀ, ਰਾਤ ਨੂੰ ਲਿਪਸਟਿਕ ਪਾਊਡਰ ਲਗਾ ਕੇ, ਚੰਗੀ ਤਰ੍ਹਾਂ ਸ਼ਿੰਗਾਰ ਕਰਕੇ, ਤਿਆਰ ਹੋ ਕੇ ਬੇਹੱਦ ਖੂਬਸੂਰਤ ਕੁੜੀ ਬਣ ਜਾਂਦਾ ਸੀ ਤੇ ਉਸੇ ਖੂਬਸੂਰਤੀ 'ਚ ਉਹ ਕੁਝ ਕਰਦਾ ਸੀ ਜੋ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਜਿਹਨੂੰ ਰਾਤ ਇਹ ਮਾਰਦਾ ਸੀ, ਉਸ ਦੀ ਬਾਡੀ ਤੋਂ ਕੱਪੜੇ ਉਤਾਰ ਕੇ ਪਿੱਠ ਤੇ Punjabi 'ਚ ਧੋਖੇਬਾਜ਼ ਲਿਖ ਦਿੰਦਾ ਸੀ ਤੇ ਉਸ ਤੋਂ ਬਾਅਦ ਲਾਸ਼ ਦੇ ਪੈਰੀ ਹੱਥ ਲਗਾ ਕੇ ਮਾਫੀ ਮੰਗਦਾ ਸੀ। ਇਹ ਇੱਕ ਨਾਰਮਲ ਕਾਤਲ ਥੋੜੀ ਸੀ, ਇਹ ਇੱਕ Serial Ki-ller ਸੀ, Punjab ਦਾ Serial Ki-ller, ਜਿਸਨੇ ਜਦੋਂ ਮੂੰਹ ਖੋਲਿਆ ਤਾਂ ਉਹ ਕੁਝ ਬਾਹਰ ਆਇਆ ਜੋ ਸੋਚ ਸਮਝ ਤੋਂ ਵੀ ਪਰੇ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਆ ਕਰੋ, ਕਿਉਂਕਿ ਇਸ ਤੋਂ ਜ਼ਰੂਰੀ ਹੋਰ ਕੁਝ ਨਹੀਂ, ਕੁਝ ਵੀ ਨਹੀਂ। Punjab ਦਾ ਇਹ Serial Ki-ller ਬਾਹਲਾ ਅਜੀਬ ਹੁੰਦਾ ਹੈ। ਇਸ ਨੂੰ ਯਾਦ ਹੀ ਨਹੀਂ ਕਿ ਇਹਨੇ ਕਿੰਨੇ ਕਤਲ ਕਰਤੇ। 2024 ਨੂੰ 18 ਅਗਸਤ ਨੂੰ ਕੀਰਤਪੁਰ ਸਾਹਿਬ 'ਚ ਇੱਕ ਚਾਹ ਦੀ ਦੁਕਾਨ ਵਾਲੇ ਦੀ ਲਾਸ਼ ਉੱਥੇ ਦੁਕਾਨ ਦੇ ਕੋਲ ਹੀ ਪਈ ਮਿਲਦੀ ਹੈ। ਹੁਣ ਜਦੋਂ police ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਮੌਕੇ ਤੇ ਪਹੁੰਚਦੇ ਨੇ, ਕੋਸ਼ਿਸ਼ ਕਰਦੇ ਨੇ ਕਿ ਕੋਈ ਸੁਰਾਗ ਮਿਲ ਜਾਏ ਉੱਥੇ ਜਾਂ ਆਸ-ਪਾਸ ਹੀ ਕੁਝ ਮਿਲ ਜਾਏ, ਪਰ ਕੋਈ ਸੀਸੀਟੀਵੀ ਕੁਝ ਵੀ ਨਹੀਂ ਹੁੰਦਾ, ਉੱਤੋਂ ਬਹੁਤ ਹਨੇਰਾ ਹੁੰਦਾ ਹੈ। ਪਰ ਹਾਂ, ਇੱਕ ਚੀਜ਼ ਜਿਹੜੀ ਇੰਪੋਰਟੈਂਟ ਪਤਾ ਲੱਗਦੀ ਹੈ, ਉਹ ਇਹ ਕਿ ਉਸ ਮਰ ਚੁੱਕੇ ਚਾਹ ਦੀ ਦੁਕਾਨ ਵਾਲੇ ਮਨਿੰਦਰ ਸਿੰਘ ਦਾ ਫੋਨ ਗਾਇਬ ਹੁੰਦਾ ਹੈ। police ਲੱਭਦੀ ਹੈ ਘਟਨਾ ਵਾਲੀ ਥਾਂ ਤੋਂ ਫੋਨ, ਪਰ ਨਹੀਂ ਮਿਲਦਾ, ਨਹੀਂ ਲੱਭਦਾ। police ਪਰਿਵਾਰ ਵਾਲਿਆਂ ਤੋਂ ਨੰਬਰ ਲੈਂਦੀ ਹੈ ਤੇ ਉਸ ਨੂੰ ਜ਼ਾਹਰ ਤੌਰ ਤੇ ਸਰਵੇਲੈਂਸ ਤੇ ਲਗਾ ਦਿੰਦੀ ਹੈ। police ਨੂੰ ਪਤਾ ਲੱਗਦਾ ਹੈ ਕਿ ਆਹ ਫੋਨ ਤਾਂ ਐਕਟਿਵ ਹੈ। police ਉਸ ਬੰਦੇ ਕੋਲ ਬਿਨਾਂ ਵਕਤ ਗਵਾਇਆਂ ਪਹੁੰਚ ਵੀ ਜਾਂਦੀ ਹੈ। ਬਸ, police ਨੂੰ ਲੱਗਦਾ ਹੈ ਕਿ ਕੇਸ ਸੋਲਵ ਹੋ ਗਿਆ, ਕਾਤਲ ਹੁਣ ਹੱਥ 'ਚ ਹੈ, ਹੁਣ ਕੋਈ ਕੰਪਲਿਕੇਸ਼ਨ ਹੀ ਨਹੀਂ ਹੈ। ਪਰ ਅਸਲੀ ਗੁੰਝਲ ਤਾਂ ਇੱਥੋਂ ਹੀ ਸ਼ੁਰੂ ਹੁੰਦੀ ਹੈ। ਜਿਸ ਕੋਲ ਉਸ ਚਾਹ ਦੀ ਦੁਕਾਨ ਵਾਲੇ ਦਾ ਫੋਨ ਹੁੰਦਾ ਹੈ, ਉਹ ਕਹਿੰਦਾ ਹੈ, ਮੈਂ ਤੇ ਇਹ ਸੈਕਿੰਡ ਹੈਂਡ ਖਰੀਦਿਆ, ਸਸਤਾ ਮਿਲ ਰਿਹਾ ਸੀ, ਮੈਂ ਲੈ ਲਿਆ। ਹੁਣ ਜ਼ਾਹਰ ਤੌਰ ਤੇ police ਦਾ ਅਗਲਾ ਸਵਾਲ ਇਹ ਹੁੰਦਾ ਹੈ ਕਿ ਕਿੱਥੋਂ ਖਰੀਦਿਆ ਸੀ ਇਹ ਫੋਨ? ਉਹ ਬੰਦਾ ਕਹਿੰਦਾ ਹੈ, ਏਦਾਂ ਕੋਈ ਜਾਣ ਪਛਾਣ ਵਾਲੀ ਗੱਲ ਨਹੀਂ ਸੀ, ਕਿਸੇ ਕਾਮਨ ਨੂੰ ਜਾਣਦਾ ਸੀ, ਉਸਨੇ ਮੈਨੂੰ ਕਿਹਾ, ਮੈਨੂੰ ਚਾਹੀਦਾ ਸੀ ਇਹ ਫੋਨ ਤੇ ਮੈਂ ਲੈ ਲਿਆ ਸਸਤਾ ਮਿਲਣ ਕਰਕੇ। police ਉਸ ਸ਼ਖਸ ਦੇ ਹਾਵ ਭਾਵ ਦੇਖ ਕੇ ਸਮਝ ਆਉਂਦੀ ਹੈ ਕਿ ਇਹ ਬੰਦਾ ਝੂਠ ਨਹੀਂ ਬੋਲ ਰਿਹਾ, ਸੱਚ ਕਹਿ ਰਿਹਾ। ਅਗਲਾ ਸਵਾਲ ਹੁੰਦਾ ਹੈ, ਜਿਸ ਤੋਂ ਇਹ ਫੋਨ ਖਰੀਦਿਆ ਸੀ, ਉਸ ਸ਼ਖਸ ਦਾ ਹੁਲੀਆ ਕਿਹੋ ਜਿਹਾ ਸੀ? ਦਿਮਾਗ ਤੇ ਜ਼ੋਰ ਦੇਣ ਤੇ ਉਹ ਬੰਦਾ ਕਹਿੰਦਾ ਹੈ ਕਿ ਇੱਕ ਚੀਜ਼ ਮੈਂ ਦੱਸ ਸਕਦਾ ਉਸ ਬੰਦੇ ਬਾਰੇ ਜੋ ਕਾਫੀ ਅਜੀਬ ਸੀ, ਕਿ ਸੀ ਤਾਂ ਉਹ ਬੰਦਾ, ਪਰ ਉਸ ਦੇ ਹਾਵ ਭਾਵ ਔਰਤਾਂ ਵਾਲੇ ਸਨ। ਉਸਨੇ ਮੇਕਅਪ ਕੀਤਾ ਹੋਇਆ ਸੀ, ਸਜਿਆ ਹੋਇਆ ਸੀ ਪੂਰਾ ਜਨਾਨੀਆਂ ਵਾਂਗ ਤੇ ਸਿਰ ਵੀ ਢਕਿਆ ਹੋਇਆ ਸੀ। ਪਹਿਲਾਂ ਤਾਂ ਕਹਿੰਦਾ ਹੈ ਕਿ ਇਹੀ ਲੱਗਿਆ ਕਿ ਕੋਈ ਸੋਹਣੀ ਜਿਹੀ ਔਰਤ ਹੈ, ਪਰ ਸੀ ਉਹ ਮਰਦ।
police ਨੇ ਹੁਲੀਏ ਤੇ ਬਿਆਨ ਦੇ ਆਧਾਰ ਤੇ ਇੱਕ ਸਕੈਚ ਬਣਾ ਦਿੱਤਾ ਤੇ ਸਰਕੂਲੇਟ ਕਰ ਦਿੱਤਾ, ਜਿਹਨੂੰ ਵੀ ਇਹ ਦਿਖੇ police ਨੂੰ ਇਤਲਾ ਕਰ ਦੇ ਇਸ ਹਿਸਾਬ ਦੇ ਨਾਲ। ਇਹ ਕਰਕੇ police ਨੂੰ ਕਾਮਯਾਬੀ ਵੀ ਮਿਲੀ। Ropar ਜ਼ਿਲ੍ਹੇ ਤੋਂ ਹੀ police ਨੂੰ ਕਿਸੇ ਨੇ ਦੱਸਿਆ ਕਿ ਇਦਾਂ ਦਾ ਇੱਕ ਬੰਦਾ ਇੱਥੇ ਘੁੰਮ ਰਿਹਾ ਹੈ। police ਨੂੰ ਵੀ ਉਸ ਨੂੰ ਲੱਭਣ 'ਚ ਜ਼ਿਆਦਾ ਮੁਸ਼ੱਕਤ ਨਹੀਂ ਕਰਨੀ ਪੈਂਦੀ, ਉਹ police ਦੇ ਹੱਥ ਆ ਜਾਂਦਾ ਹੈ। police ਉਸ ਨੂੰ ਭਰਤਗੜ੍ਹ ਸਰਾਏ ਦੇ ਜੰਗਲਾਂ ਵਿੱਚੋਂ ਕਾਬੂ ਕਰ ਲੈਂਦੀ ਹੈ। ਉਸ ਨੂੰ ਥਾਣੇ ਲੈ ਕੇ ਆਂਦਾ ਗਿਆ। police ਨੂੰ ਲੱਗਾ ਕਿ ਚਾਹ ਵਾਲੇ ਦਾ ਕਾਤਲ ਮਿਲ ਗਿਆ, ਕੇਸ ਸੋਲਵਡ ਹੈ, ਪਰ police ਨੂੰ ਮੋਟਿਵ ਵੀ ਚਾਹੀਦਾ ਸੀ ਨਾ ਕਿ ਕੀਤਾ ਕਿਉਂ, ਕਿਉਂ ਮਾਰਿਆ ਉਸ ਨੂੰ। ਸੋ ਪੁੱਛਿਆ police ਨੇ ਕਿ ਕਿਉਂ ਮਾਰਿਆ ਚਾਹ ਵਾਲੇ ਨੂੰ। ਯਕੀਨ ਮੰਨਿਓ, ਜਦੋਂ ਉਸ ਬੰਦੇ ਨੇ ਮੂੰਹ ਖੋਲ੍ਹਿਆ ਤਾਂ police ਹੈਰਾਨ ਰਹਿ ਗਈ। police ਦੇ ਹੱਥ ਕੀ ਲੱਗਾ ਸੀ, ਇਹ ਕੁਝ ਮਿੰਟ ਪਹਿਲਾਂ ਤੱਕ police ਨੂੰ ਵੀ ਨਹੀਂ ਪਤਾ ਸੀ। ਜਦੋਂ ਉਸ ਬੰਦੇ ਨੇ ਰਾਜ਼ ਖੋਲ੍ਹਣੇ ਸ਼ੁਰੂ ਕੀਤੇ ਤਾਂ ਹੈਰਾਨੀ ਹੱਦਾਂ ਟੱਪ ਗਈ। ਉਹ ਕਿਲਰ ਨਹੀਂ, Punjab ਦਾ Serial Ki-ller ਸੀ, ਜੋ ਆਲਮੋਸਟ 1.5 ਸਾਲਾਂ 'ਚ 11 ਕਤਲ ਕੀਤੇ ਜਾਣ ਦੀ ਗੱਲ ਕਬੂਲ ਰਿਹਾ ਸੀ। ਜੋ ਕਤਲ ਦਾ ਤਰੀਕਾ ਉਹ ਅਪਣਾਉਂਦਾ ਸੀ ਤੇ ਕਿਸੇ ਨੂੰ ਮਾਰਨ ਦੇ ਬਾਅਦ ਜੋ ਕਰਦਾ ਸੀ, ਉਹ ਬਹੁਤ ਹੀ ਅਜੀਬ ਸੀ। ਇਸ ਦਾ ਨਾਂ ਸੀ ਰਾਮ ਸਰੂਪ। 30 ਸਾਲਾਂ ਦਾ ਇਹ ਬੰਦਾ ਜੋ ਕਿ Ropar ਜ਼ਿਲ੍ਹੇ ਵਿੱਚ ਹੀ ਰਹਿੰਦਾ ਸੀ। ਰਾਮ ਸਰੂਪ ਬਚਪਨ 'ਚ ਠੀਕ ਠਾਕ ਮੁੰਡਾ ਸੀ। 10ਵੀਂ ਤੱਕ ਪੜ੍ਹਾਈ ਪੂਰੀ ਕੀਤੀ ਤਾਂ ਸੋਚਿਆ ਕਿ Punjab 'ਚ ਕਿੰਨੇ ਮੁੰਡੇ ਹੀ ਬਾਹਰ ਜਾਂਦੇ ਨੇ, ਮੈਂ ਵੀ ਜਾਣਾ, ਮੈਂ ਇੱਥੇ ਰਹਿ ਕੇ ਕੀ ਕਰਨਾ ਹੈ। ਸੋ ਇਹ ਪਹੁੰਚ ਗਿਆ ਦੁਬਈ। ਦੁਬਈ ਜਾ ਕੇ ਇਸ ਨੇ ਨੌਕਰੀ ਕੀਤੀ। ਦੁਬਈ ਜਾ ਕੇ ਇਸ ਦਾ ਮੇਲ ਅਜਿਹੇ ਕੁਝ ਲੋਕਾਂ ਨਾਲ ਹੋਇਆ ਜੋ ਸਮਲੈਂਗਿਕ ਸਨ, ਮਤਲਬ ਗੇ ਸਨ। ਕੁਝ ਦੇਰ ਦੁਬਈ ਰਹਿ ਕੇ ਉਹ Punjab ਆ ਜਾਂਦਾ ਹੈ, ਪਰ ਹੁਣ ਉਸ ਨੂੰ ਇੱਥੇ ਕੁਝ ਸਹੀ ਨਹੀਂ ਲੱਗਦਾ, ਉਸ ਦਾ ਦਿਲ ਨਹੀਂ ਲੱਗਦਾ ਇੱਥੇ, ਉਸ ਦਾ ਮਨ ਉੱਥੇ ਦੁਬਈ 'ਚ ਹੀ ਹੁੰਦਾ ਹੈ। ਇਸ ਵਾਰ ਉਹ ਕਤਰ ਚਲਾ ਜਾਂਦਾ ਹੈ। ਕਤਰ ਜਾ ਕੇ ਜੌਬ ਕਰਦਾ ਹੈ, ਇੱਕ ਚੰਗੇ ਪੁੱਤ ਦੀ ਤਰ੍ਹਾਂ ਘਰ ਪੈਸੇ ਵੀ ਭੇਜਦਾ ਹੈ, ਮਾਂ-ਪਿਓ ਦਾ ਕਰਜ਼ਾ ਵੀ ਉਤਾਰ ਦਿੰਦਾ ਹੈ, ਪਿੰਡ 'ਚ ਮਕਾਨ ਵੀ ਬਣ ਜਾਂਦਾ ਹੈ। ਮਤਲਬ ਸਭ ਸਹੀ, ਇੱਕ ਚੰਗੇ ਮੁੰਡੇ ਦੀ ਤਰ੍ਹਾਂ ਸਭ ਸਹੀ ਕਰ ਰਿਹਾ ਹੁੰਦਾ ਹੈ। ਉਹ ਫਿਰ Punjab ਵਾਪਸ ਆ ਜਾਂਦਾ ਹੈ, ਘਰ ਆਉਂਦਾ ਹੈ, ਘਰ ਦੇ ਚੰਗਾ ਰਿਸ਼ਤਾ ਵੇਖ ਕੇ ਵਿਆਹ ਵੀ ਕਰਵਾ ਦਿੰਦੇ ਨੇ। ਵਕਤ ਗੁਜ਼ਰਦਾ ਜਾਂਦਾ ਹੈ। ਇਸ ਦੀਆਂ ਦੋ ਕੁੜੀਆਂ ਤੇ ਇੱਕ ਮੁੰਡਾ ਹੁੰਦਾ ਹੈ। ਸਭ ਠੀਕ ਤਾਂ ਹੁੰਦਾ ਹੈ, ਪਰ ਇਸ ਦੇ ਪਰਿਵਾਰ ਵਾਲੇ ਕੁਝ ਨੋਟਿਸ ਕਰਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਇਸ 'ਚ ਕੁਝ ਚੇਂਜਸ ਨੇ, ਕੁਝ ਬਦਲਾਵ ਹੈ, ਇਹ ਨਾਰਮਲ ਮੁੰਡਿਆਂ ਦੀ ਤਰ੍ਹਾਂ ਬਿਹੇਵ ਨਹੀਂ ਕਰ ਰਿਹਾ। ਮਤਲਬ ਉਹਨਾਂ ਨੂੰ ਉਸ 'ਚ ਗੇਜ਼ ਵਾਲੇ ਹਾਵ ਭਾਵ ਦਾ ਹਿੰਟ ਮਿਲਦਾ ਹੈ, ਪਰ ਫਿਰ ਵੀ ਉਹ ਇਗਨੋਰ ਕਰ ਜਾਂਦੇ ਨੇ, ਕੋਈ ਐਡੀ ਵੱਡੀ ਗੱਲ ਨਹੀਂ ਮੰਨਦੇ। ਹੁਣ ਹੁੰਦਾ ਇਹ ਹੈ ਕਿ ਰਾਮ ਸਰੂਪ ਨੂੰ ਕਿਤੋਂ ਸ਼ਰਾਬ ਦੀ ਲਤ ਲੱਗ ਜਾਂਦੀ ਹੈ ਤੇ ਲਤ ਵੀ ਇਹੋ ਜਿਹੀ ਕਿ ਦਿਨ ਰਾਤ ਉਹ ਬਸ ਪੀਂਦਾ ਹੀ ਰਹਿੰਦਾ ਹੈ।
ਪਰਿਵਾਰ ਪਰੇਸ਼ਾਨ ਹੋ ਜਾਂਦਾ ਹੈ। ਉਹ ਮੌਕੇ ਦਿੰਦੇ ਨੇ ਕਿ ਸੁਧਰ ਜਾ, ਇਸ ਨੂੰ ਮਾਰਦੇ ਵੀ ਨੇ, ਜਾਇਦਾਦ ਤੋਂ ਬੇਦਖਲ ਕਰਨ ਦੀ ਵੀ ਗੱਲ ਕਹਿੰਦੇ ਨੇ, ਪਰ ਇਹ ਨਹੀਂ ਸੁਧਰਦਾ। ਮਾਪੇ ਤੇ ਪਤਨੀ ਕਹਿੰਦੇ ਨੇ ਕਿ ਤੂੰ ਬਸ ਹੁਣ ਨਿਕਲ ਜਾ ਘਰੋਂ, ਬੱਚਿਆਂ ਤੇ ਗਲਤ ਅਸਰ ਪੈ ਰਿਹਾ ਹੈ ਤੇ ਤੂੰ ਸੁਧਰਨਾ ਤਾਂ ਹੈ ਨਹੀਂ। ਇਸ ਨੂੰ ਉਹ ਘਰੋਂ ਬਾਹਰ ਕੱਢ ਦਿੰਦੇ ਨੇ। ਉਦੋਂ 2022 ਚੱਲ ਰਿਹਾ ਹੁੰਦਾ ਹੈ। ਕੁਝ ਦਿਨ ਉਹ ਕੱਟ ਲੈਂਦਾ ਹੈ, ਪਰ ਜ਼ਿੰਦਗੀ ਹੁਣ ਪੈਸੇ ਬਿਨਾਂ ਕਿਵੇਂ ਨਿਕਲ ਸਕਦੀ ਹੈ ਨਾ। ਉਸ ਨੂੰ ਲੱਗਦਾ ਹੈ ਕਿ ਕੁਝ ਤਾਂ ਕਮਾਉਣਾ ਪਏਗਾ। ਉਹ ਬਥੇਰਾ ਭਟਕਦਾ ਹੈ, ਘੁੰਮਦਾ ਹੈ, ਨੋਟਿਸ ਕਰਦਾ ਹੈ ਕਿ ਕੁਝ ਏਰੀਆਜ਼ 'ਚ ਸੈਕਸ ਵਰਕਰਸ ਹੁੰਦੇ ਨੇ ਜੋ ਰਾਤ ਨੂੰ ਐਕਟਿਵ ਹੋ ਜਾਂਦੇ ਨੇ। ਉਹ ਪਹਿਲਾਂ ਵੀ ਇਹ ਸਭ ਦੁਬਈ 'ਚ ਕੁਝ ਕੁਝ ਹੱਦ ਤੱਕ ਕਰ ਚੁੱਕਾ ਹੁੰਦਾ ਹੈ। ਉਸ ਨੂੰ ਲੱਗਾ ਕਿ ਇਹੀ ਕੰਮ ਠੀਕ ਹੈ। ਵੈਸੇ ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਮਿਲਦੀ ਹੈ ਕਿ ਇਹ ਬਚਪਨ 'ਚ ਵੀ ਮੇਕਅਪ ਕਰਕੇ ਸ਼ੀਸ਼ੇ ਸਾਹਮਣੇ ਤਿਆਰ ਹੁੰਦਾ ਸੀ, ਪਰ ਉਦੋਂ ਸਭ ਨੇ ਝਾੜਿਆ ਜਾਂ ਗੱਲ ਆਈ ਗਈ ਕਰਤੀ। ਖੈਰ, ਗੁਜ਼ਾਰਾ ਕਰਨ ਲਈ, ਸ਼ਰਾਬ ਦੇ ਖਰਚੇ ਪੂਰੇ ਕਰਨ ਲਈ ਘਰ ਤੋਂ ਕੱਢੇ ਜਾਣ ਤੋਂ ਬਾਅਦ ਉਸ ਨੂੰ ਇਸ ਰਸਤੇ ਤੋਂ ਬਿਹਤਰ ਹੋਰ ਕੋਈ ਰਸਤਾ ਨਹੀਂ ਲੱਗਿਆ। ਉਹ Ropar, Fatehgarh sahib, Hoshiarpur ਇਹਨਾਂ ਥਾਵਾਂ ਤੇ ਐਕਟਿਵ ਰਹਿੰਦਾ ਹੈ। ਲੋਕਾਂ ਦੇ ਹਾਵ ਭਾਵ ਤੋਂ ਉਹਨਾਂ ਨੂੰ ਭਾਂਪਦਾ ਹੈ ਕਿ ਬੰਦਾ ਸਰਵਿਸਿਜ਼ ਲੈਣਾ ਚਾਹੁੰਦਾ ਹੈ ਜਾਂ ਨਹੀਂ। ਉਹ ਪ੍ਰੋਪਰ ਮੇਕਅਪ ਕਰਦਾ ਹੈ, ਸਿਰ ਤੇ ਚੁੰਨੀ ਲੈਂਦਾ ਹੈ ਤੇ ਇੱਕ ਖੂਬਸੂਰਤ ਲੇਡੀ ਲੱਗਦਾ ਹੈ। ਉਹ ਕਾਰਸ 'ਚ ਝਾਂਕਦਾ ਹੈ, ਦੇਖਦਾ ਹੈ ਕੌਣ ਇਕੱਲਾ ਹੈ, ਆਸ-ਪਾਸ ਦੇਖਦਾ ਹੈ ਕਿ ਕੌਣ ਇੰਟਰਸਟਿਡ ਲੱਗ ਰਿਹਾ ਹੈ, ਲਿਫਟ ਲੈਂਦਾ ਹੈ, ਉਸ ਬੰਦੇ ਨਾਲ ਗੱਲ ਕਰਦਾ ਹੈ, ਡੀਲ ਹੁੰਦੀ ਹੈ ਤਾਂ ਸਰਵਿਸ ਦਿੰਦਾ ਹੈ। ਇਸ ਦਾ ਗੁਜ਼ਾਰਾ ਚੱਲ ਪੈਂਦਾ ਥੋੜਾ ਬਹੁਤ ਤੇ ਇਹੀ ਹੁਣ ਇਸ ਦਾ ਮੇਨ ਪ੍ਰੋਫੈਸ਼ਨ ਵੀ ਹੁੰਦਾ ਹੈ। ਰੋਜ਼ ਰਾਤ ਨੂੰ ਸ਼ਿੰਗਾਰ ਕਰਨਾ ਤੇ ਫਿਰ ਬੰਦੇ ਲੱਭ ਕੇ ਸੌਦਾ ਕਰਕੇ ਸਰਵਿਸ ਦੇਣੀ ਤੇ ਪੈਸੇ ਲੈਣੇ, ਇਹ ਸਿਲਸਿਲਾ ਚੱਲਦਾ ਰਹਿੰਦਾ ਹੈ। ਇੱਕ ਰਾਤ ਇਹ ਸੱਜ ਸਵਰ ਕੇ ਕਿਸੇ ਤੋਂ ਲਿਫਟ ਮੰਗਦਾ ਹੈ ਤੇ ਗੱਡੀ 'ਚ ਬੈਠ ਕੇ ਸੁਨਸਾਨ ਜਗ੍ਹਾ ਤੇ ਗੱਡੀ ਲੈ ਕੇ ਜਾਈ ਜਾਂਦੀ ਹੈ। ਸਰਵਿਸ ਦੇਣ ਤੋਂ ਬਾਅਦ ਪੈਸਿਆਂ ਨੂੰ ਲੈ ਕੇ ਰਾਮ ਸਰੂਪ ਦਾ ਉਸ ਬੰਦੇ ਦੇ ਨਾਲ ਜਿਸ ਨੇ ਸਰਵਿਸਿਜ਼ ਲਈਆਂ ਹੁੰਦੀਆਂ ਨੇ ਝਗੜਾ ਹੋ ਜਾਂਦਾ ਹੈ। ਉਸ ਨੇ ਜਿੰਨੇ ਪੈਸੇ ਕਹੇ ਹੁੰਦੇ ਨੇ ਓਨੇ ਨਹੀਂ ਦਿੰਦਾ, ਮੁੱਕਰ ਜਾਂਦਾ ਹੈ। ਗੱਲ ਵੱਧ ਜਾਂਦੀ ਹੈ। ਰਾਮ ਸਰੂਪ ਗਲੇ 'ਚ ਹਮੇਸ਼ਾ ਇੱਕ ਮਫਲਰ ਰੱਖਦਾ ਹੈ। ਉਹ ਉਸੇ ਮਫਲਰ ਨਾਲ ਉਸ ਦਾ ਗਲਾ ਘੋਟ ਕੇ ਉਸ ਨੂੰ ਮਾਰ ਦਿੰਦਾ ਹੈ। police ਤਫਤੀਸ਼ ਕਰਦੀ ਹੈ, ਪਰ ਪਤਾ ਨਹੀਂ ਲੱਗਦਾ ਕਿ ਕਾਤਲ ਕੌਣ ਹੈ। ਇਹ ਇਸ ਦਾ ਫਰਸਟ ਮਰਡਰ ਹੁੰਦਾ ਹੈ, ਪਰ ਲਾਸਟ ਨਹੀਂ। ਇਹ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਜੋ ਤੇ ਉਸ ਨੂੰ ਸਰਵਿਸਿਜ਼ ਦੇ ਪੈਸੇ ਦੇ ਦੇ ਬਿਨਾਂ ਝਗੜੇ ਤੋਂ ਤਾਂ ਠੀਕ, ਤੇ ਜੋ ਬਹਿਸ ਕਰੇ ਜਾਂ ਮੁਕਰੇ ਉਸ ਨੂੰ ਇਹ ਮਾਰ ਦਿੰਦਾ ਹੈ ਆਪਣੇ ਮਫਲਰ ਦੇ ਨਾਲ ਹੀ। ਇਹ ਮਾਰ ਕੇ ਚਲਾ ਜਾਂਦਾ ਹੈ ਤੇ ਕਦੀ ਪਕੜ 'ਚ ਨਹੀਂ ਆਉਂਦਾ। ਅਗਸਤ 2023 ਚ ਇਹ ਕੀਰਤਪੁਰ ਸਾਹਿਬ ਵਿਖੇ ਟੋਲ ਪਲਾਜ਼ਾ ਦੇ ਸਾਹਮਣੇ ਇੱਕ ਚਾਹ ਦੀ ਦੁਕਾਨ ਦੇਖਦਾ ਹੈ। ਉੱਥੇ ਉਸ ਦੇ ਮਾਲਕ ਨਾਲ ਇਸ ਦੀ ਇਸ਼ਾਰੇਬਾਜ਼ੀ ਹੁੰਦੀ ਹੈ। ਪੈਸੇ ਪੱਕੇ ਕਰਕੇ ਸਰਵਿਸ ਤੋਂ ਬਾਅਦ ਉਹ ਪੈਸੇ ਦੇਣ ਨੂੰ ਆਨਾਕਾਨੀ ਕਰਦਾ ਹੈ, ਬਿਨਾਂ ਇਹ ਜਾਣੇ ਕਿ ਇਦਾਂ ਕਰਨ ਨਾਲ ਉਸ ਦਾ ਕੀ ਅੰਜਾਮ ਹੋ ਸਕਦਾ ਹੈ।
ਰਾਮ ਸਰੂਪ ਨੂੰ ਫਿਰ ਇਹ ਗੱਲ ਪਸੰਦ ਨਹੀਂ ਆਉਂਦੀ ਤੇ ਉਹ ਆਪਣਾ ਪੈਟਰਨ ਦੁਬਾਰਾ ਕਰਦਾ ਹੈ, ਦੁਹਰਾਉਂਦਾ ਹੈ। ਮਫਲਰ ਨਾਲ ਉਸ ਦਾ ਗਲਾ ਘੁੱਟਦਾ ਹੈ ਤੇ ਚਲਾ ਜਾਂਦਾ ਹੈ। ਪਰ ਇੱਥੇ ਫਸਟ ਟਾਈਮ ਉਹ ਗਲਤੀ ਕਰ ਜਾਂਦਾ ਹੈ। ਉਹ ਚਾਹ ਵਾਲੇ ਦਾ ਫੋਨ ਆਪਣੇ ਨਾਲ ਲੈ ਜਾਂਦਾ ਹੈ, ਜਿਸ ਨੂੰ ਇਹ ਵੇਚ ਦਿੰਦਾ ਹੈ ਤੇ ਉਸੇ ਫੋਨ ਥਰੂ police ਇਸ ਤੱਕ ਪਹੁੰਚ ਪਾਉਂਦੀ ਹੈ। ਸੋ ਜਿਨ੍ਹਾਂ ਜਿਨ੍ਹਾਂ ਨਾਲ ਝਗੜਾ ਨਹੀਂ ਹੋਇਆ, ਜਿਨ੍ਹਾਂ ਨੇ ਆਰਾਮ ਨਾਲ ਪੈਸੇ ਦੇ ਦਿੱਤੇ ਕਮਿਟਮੈਂਟ ਦੇ ਅਕੋਰਡਿੰਗ, ਉਹਨਾਂ ਨੂੰ ਤਾਂ ਇਹਨੇ ਜਾਣ ਦਿੱਤਾ ਤੇ ਜਿਹੜੇ ਆਪਣੀ ਗੱਲ ਤੇ ਨਹੀਂ ਰਹੇ, ਇਸ ਦੀ ਸਰਵਿਸ ਲੈ ਕੇ ਵੀ ਪੈਸੇ ਨਹੀਂ ਦਿੱਤੇ, ਉਹ ਮਾਰੇ ਗਏ। ਹੁਣ ਮਾਰਨ ਤੋਂ ਬਾਅਦ ਇਹ ਉਸ ਬੰਦੇ ਦੇ ਕੱਪੜੇ ਉਤਾਰਦਾ ਹੈ, ਉਸ ਨੂੰ ਪੁੱਠਾ ਕਰਦਾ ਹੈ ਤੇ ਪਿੱਠ ਤੇ Punjabi 'ਚ ਧੋਖੇਬਾਜ਼ ਲਿਖ ਦਿੰਦਾ ਹੈ। ਇਸ ਦੇ ਅਕੋਰਡਿੰਗ ਇਹ ਇਸ ਤਰ੍ਹਾਂ ਇਸ ਲਈ ਕਰਦਾ ਹੈ ਕਿਉਂਕਿ ਜਿਵੇਂ ਜੇ 400 ਦੀ ਡੀਲ ਹੋਈ ਹੈ ਤੇ ਸਰਵਿਸ ਲੈਣ ਵਾਲੇ ਨੇ ਸਰਵਿਸ ਲੈਣ ਤੋਂ ਬਾਅਦ 300 ਦਿੱਤੇ ਜਾਂ 250 ਦਿੱਤੇ ਜਾਂ 350 ਦਿੱਤੇ ਜਾਂ ਨਹੀਂ ਦਿੱਤੇ, ਇਸ ਨੂੰ ਲੱਗਿਆ ਕਿ ਇਸ ਨਾਲ ਬਹੁਤ ਵੱਡਾ ਧੋਖਾ ਹੋ ਗਿਆ ਤੇ ਧੋਖਾ ਕਰਨਾ ਬਿਲਕੁਲ ਗਲਤ ਹੈ, ਸਹੀ ਗੱਲ ਹੈ ਹੀ ਨਹੀਂ। ਸੋ ਇਹ ਇਦਾਂ ਕਰਦਾ ਹੈ। ਅੱਛਾ, ਇੱਕ ਗੱਲ ਹੋਰ, ਇਹ ਬੰਦਾ ਮਾਰਨ ਤੋਂ ਬਾਅਦ ਲਾਸ਼ ਦੇ ਪੈਰ ਛੂੰਹਦਾ ਹੈ ਤੇ ਮਾਫੀ ਮੰਗਦਾ ਹੈ। ਮਾਫੀ ਕਿ ਮੈਂ ਤੈਨੂੰ ਮਾਰਿਆ, ਮੇਰਾ ਇਰਾਦਾ ਨਹੀਂ ਸੀ ਤੈਨੂੰ ਮਾਰਨ ਦਾ, ਪਰ ਅਣਜਾਣੇ 'ਚ ਮੇਰੇ ਤੋਂ ਇਹ ਹੋ ਗਿਆ। ਇਹ ਜਿਸ ਜਿਸ ਨੂੰ ਮਾਰਦਾ ਹੈ, ਹਰ ਉਸ ਲਾਸ਼ ਤੋਂ ਮਾਫੀ ਵੀ ਮੰਗਦਾ ਹੈ। 11 ਲਾਸ਼ਾਂ ਤੋਂ ਇਹ ਮਾਫੀ ਮੰਗ ਚੁੱਕਾ ਹੁੰਦਾ ਹੈ। 11 ਲਾਸ਼ਾਂ ਦੀ ਪਿੱਠ ਤੇ ਧੋਖੇਬਾਜ਼ ਲਿਖ ਚੁੱਕਾ ਹੁੰਦਾ ਹੈ। police ਪੁੱਛਤਾਛ ਵਿੱਚ ਇਹ ਕਹਿੰਦਾ ਹੈ ਕਿ ਕਤਲ ਕਰਨ ਵੇਲੇ ਮੈਂ ਪੂਰੇ ਨਸ਼ੇ 'ਚ ਹੁੰਦਾ ਸੀ, ਮੈਨੂੰ ਨਹੀਂ ਪਤਾ ਲੱਗਦਾ ਸੀ ਕਿ ਮੈਂ ਕੀ ਕਰ ਰਿਹਾ, ਕਿਸ ਨੂੰ ਮਾਰ ਰਿਹਾ, ਕਿਉਂ ਮਾਰ ਰਿਹਾ। ਜਿਸ ਜਿਸ ਨੂੰ ਮਾਰਿਆ, ਇਸ ਨੂੰ ਉਸ ਦਾ ਨਾਮ ਵੀ ਨਹੀਂ ਪਤਾ ਹੁੰਦਾ, ਬਸ ਕੁਝ ਟਿਕਾਣੇ ਹੀ ਯਾਦ ਹੁੰਦੇ ਨੇ। ਬਹੁਤ ਪੁੱਛਣ ਤੇ ਵੀ ਉਸ ਨੂੰ ਕੁਝ ਯਾਦ ਨਹੀਂ ਆਉਂਦਾ। ਹੁਣ police ਨੂੰ ਇਹ ਤਾਂ ਸ਼ੋਰ ਹੋਣਾ ਜ਼ਰੂਰੀ ਸੀ ਨਾ ਕਿ 11 ਹੀ ਕਤਲ ਕੀਤੇ ਨੇ ਕਿ ਇਸ ਤੋਂ ਵੀ ਜ਼ਿਆਦਾ, ਕਿਉਂਕਿ ਇਹ ਤਾਂ ਸਭ ਕੁਝ ਭੁੱਲਣ ਦੀ ਗੱਲ ਹੀ ਕਹਿ ਰਿਹਾ ਹੈ। police ਇਹ ਵੀ ਸੋਚਦੀ ਹੈ ਕਿ ਜੇ ਇਸ ਨੂੰ ਇੰਨੀ ਯਾਦਦਾਸ਼ਤ ਵਾਲੀ ਪ੍ਰੋਬਲਮ ਹੈਗੀ ਹੈ ਜੈਨੂਇਨਲੀ, ਤਾਂ ਫਿਰ ਇਹਨੂੰ ਪਿੱਠ ਤੇ ਧੋਖੇਬਾਜ਼ ਲਿਖਣਾ ਹਰ ਵਾਰ ਕਿੱਦਾਂ ਯਾਦ ਰਹਿ ਜਾਂਦਾ ਹੈ, ਕਿੱਦਾਂ ਮਾਫੀ ਮੰਗਣਾ ਯਾਦ ਰਹਿ ਜਾਂਦਾ ਹੈ। police ਲਾਵਾਰਿਸ ਬਾਡੀਜ਼ ਬਾਰੇ ਘੋਖ ਨਾਲ ਹੀ ਜੋ ਪਿਛਲੇ 1.5 ਸਾਲ, 1.5-2 ਸਾਲ ਤੋਂ ਕਤਲ ਹੋਏ ਤੇ ਸੋਲਵ ਨਹੀਂ ਹੋਏ, ਉਹ ਸਭ ਚੈੱਕ ਕਰਨ ਦਾ ਕੰਮ ਕਰ ਰਹੀ ਸੀ ਕਿ ਕੋਈ ਕਿਤੇ ਲਿੰਕ ਨਿਕਲ ਆਏ ਇਸ Serial Ki-ller ਦੇ ਨਾਲ ਤੇ ਉਹ ਵੀ ਸੋਲਵ ਹੋ ਜਾਣ, ਕਿਉਂਕਿ ਇੱਥੇ ਹਥਿਆਰ ਵਾਲਾ ਵੀ ਕੋਈ ਕੰਮ ਨਹੀਂ, ਇਸ ਦਾ ਮਫਲਰ ਹੀ ਇਸ ਦਾ ਹਥਿਆਰ ਸੀ, ਜਾਂ ਜੇ ਕੋਈ ਭਾਰੀ ਚੀਜ਼ ਕੋਲ ਹੋਵੇ ਉਹ ਵੀ ਇਹ ਮਾਰ ਦਿੰਦਾ ਹੁੰਦਾ ਸੀ ਉਸ ਬੰਦੇ ਤੇ। ਹਾਂ, ਕਾਫੀ ਹੱਦ ਤੱਕ ਇਹ ਕੇਸ ਸੁਲਝ ਜ਼ਰੂਰ ਚੁੱਕਾ ਸੀ। ਹੁਣ ਅੱਗੇ ਦੀ ਤਫਤੀਸ਼ ਚੱਲ ਰਹੀ ਹੈ ਜਾਂ ਫੁੱਲ ਸਟਾਪ ਲੱਗ ਗਿਆ, ਇਸ ਦੀ ਮੇਰੇ ਕੋਲ ਇਨਫੋਰਮੇਸ਼ਨ ਨਹੀਂ, ਜਾਣਕਾਰੀ ਨਹੀਂ, ਪਰ Punjab ਦਾ ਇਹ Serial Ki-ller ਹੁਣ ਗਿਰਫਤ 'ਚ ਹੈ। ਅਸੀਂ ਕਿਸੇ ਵੀ ਕਮਿਊਨਿਟੀ ਬਾਰੇ ਕੁਝ ਵੀ ਗਲਤ ਨਹੀਂ ਕਹਿੰਦੇ, ਕਿਸੇ ਖਾਸ ਕਮਿਊਨਿਟੀ ਨੂੰ ਠੇਸ ਪਹੁੰਚਾਉਣ ਦੀ ਸਾਡੀ ਕੋਈ ਵੀ ਮਨਸ਼ਾ ਨਹੀਂ ਹੈ, ਪਰ Crime ਤੇ ਕ੍ਰਿਮੀਨਲ ਬਾਰੇ ਦੱਸ ਕੇ ਅਵੇਅਰ ਕਰਨਾ ਇੰਟੈਂਸ਼ਨ ਜ਼ਰੂਰ ਹੈ ਤੇ ਉਹੀ ਕੀਤਾ ਹੈ। ਵਾਹਿਗੁਰੂ ਸਭ ਨੂੰ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਲੈਂਸ ਸਾਫ।